ਤਾਂ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel modern dairy farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੀਹ ਮੋਹਰਾ ਦੀਆਂ ਝੋਟੀਆਂ ਦਿਖਾਉਣ ਜਾ ਰਹੇ ਹਾਂ। ਵੀਹ ਦੇ ਵੀਹ ਫੋਰ ਸੇਲ ਆ, ਵਪਾਰ ਦਾ ਕੰਮ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ।
अब क्या क्या पता फिर भी आ सकती है अगला।
ਹਾਂਜੀ ਹਾਂਜੀ, ਠੀਕ ਹੈ ਜੀ। ਜਾਣੀ ਕਿ ਦੇਖ ਰੇਖ ਤੁਸੀਂ ਕਰਦੇ, ਵਿੱਚ ਮਾਲੀ ਵੀ ਆ ਹਨਾ ਜੀ? ਝੋਟਾ ਵੀ ਆ।
हाँ जी, हाँ जी, चोटा भी है।
ਕਿਹ ਝੋਟੇ ਜੀ ਇਹਦੇ ਵਿੱਚ?
तीन चोटा है।
ਠੀਕ ਹੈ ਜੀ, ਇੱਕ ਬੂਰਾ ਆ ਗਿਆ, ਇੱਕ ਇਹ।
एक काला, एक नीली है।
ਅੱਛਾ ਠੀਕ ਹੈ ਜੀ। ਕੋਈ ਰਿਕਾਰਡ ਵਗੈਰਾ ਦਾ ਪਤਾ ਤੁਹਾਨੂੰ ਇਹਨਾਂ ਦਾ ਜੀ?
ਚੰਗਾ ਰਿਕਾਰਡ ਜੀ ਹੈ।
ਚੰਗਾ ਰਿਕਾਰਡ ਹੈ, ਠੀਕ ਹੈ ਜੀ। ਤਾਂ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਹ ਮੋਹਰਾਂ ਦੀਆਂ ਜੀ ਝੋਟੀਆਂ ਫੋਰ ਸੇਲ ਨੇ। ਲਗਭਗ ਉਮਰ ਇਹਨਾਂ ਦੀ ਹੈਗੀ ਜੀ ਸਾਲ ਤੋਂ ਲੈ ਕੇ ਸਵਾ ਸਾਲ ਦੇ ਵਿੱਚ ਵਿੱਚ ਜੀ। ਠੀਕ ਹੈ ਜੀ। ਰੇਟ ਇੱਕ ਵਾਰ ਦੱਸ ਦਿੰਨੇ ਆ, ਪੱਚੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਇਹਨਾਂ ਦੇ ਮੁੱਲ ਹੈ ਜੀ। ਇੱਕ ਨਾਲ ਵੱਛੀ ਹੈ ਜੀ, ਇਹ ਵੀ ਵਿਕਾਊ ਹੈ। ਲਗਭਗ ਪੰਜ ਮਹੀਨੇ ਦੀ ਇਹ ਡੱਬ ਹੈ ਜੀ। ਠੀਕ ਹੈ ਜੀ। ਦੰਦੋਂ ਖੀਰੀ ਆ ਹਲੇ, ਤੁਸੀਂ ਦੇਖ ਸਕਦੇ ਹੋ ਲੇਵਾ ਵਗੈਰਾ ਹਲੇ ਕੱਢ ਰਹੀ ਆ। ਇਹ ਹਾਂ ਨਾ ਕਹਿ ਰਹੇ ਵੀਰ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਏਗਾ ਜੀ। ਠੀਕ ਹੈ ਜੀ। ਟਾਈਮ ਪਾਸ ਵਾਲਾ ਵੀਰ ਫੋਨ ਕੋਈ ਨਾ ਲਾਵੇ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਕਰਾਂਗੇ, ਦੰਦੋਂ ਖੀਰੀ ਹੈ ਜੀ। ਅੱਛਾ ਜੀ।
इसमें जो है कट्टी का जो ब- चार कट्टी है, बंदे का था कि पांच भी मिलती है, पांच एक भी नहीं मिलेगा, सारे चार कट्टी के थान मिलेगा चार।
ਅੱਛਾ, ਚਾਰ ਥਣ ਮਿਲਣਗੇ, ਪੰਜਵਾਂ ਥਣ ਕੋਈ ਨਹੀਂ ਮਿਲਣਾ।
चार थान
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸੇ ਵੀ ਕੱਟੀ ਦੇ ਜੀ ਪੰਜਵਾਂ ਥਣ ਨਹੀਂ ਮਿਲਣਾ, ਫੂਡ ਸਾਈਨ ਯਾਨੀ ਕਿ ਕਿਸੇ ਦੇ ਨਹੀਂ, ਠੀਕ ਹੈ ਜੀ।
किसी के नहीं।
ਤੇ ਤੁਸੀਂ ਦੇਖ ਸਕਦੇ ਹੋ ਸਿੰਗ ਵਗੈਰਾ, ਸੋਹਣੇ ਸਿੰਗ ਲੱਗੇ ਹੋਏ ਨੇ ਸਾਰਿਆਂ ਨੂੰ ਕਰਮ ਵਾਲੀਆਂ ਨੂੰ। ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਇੱਕ ਨੰਬਰ ਆ, ਸਾਰੀਆਂ ਘਰੇਲੂ ਆ। ਮੰਡੀ ਵਗੈਰਾ ਤੋਂ ਤਾਂ ਨਹੀਂ ਆਈਆਂ ਹੋਈਆਂ ਜੀ?
नहीं नहीं, मंडी से नहीं, पिंड से लगाती है भाई।
ਠੀਕ ਹੈ ਜੀ। ਸੋ ਦੋਸਤੋ ਘਰੇਲੂ ਆ।
अगला तो पिंड से जहाँ समती है कट्टी आए गल है।
ਆ ਠੀਕ ਹੈ ਜੀ। ਹਰੇਕ ਕੱਲੀ ਕੱਲੀ ਕੱਟੀ ਜੀ ਘਰ ਤੋਂ ਆਈ ਹੋਈ ਆ, ਕੋਈ ਐਦਾਂ ਦੀ ਨਹੀਂ, ਕੋਈ ਯਾਨੀ ਕਿ ਦੜੇ ਵਾਲਾ ਕੰਮ ਨਹੀਂਗਾ। ਕੱਲੀ ਕੱਲੀ ਕੱਟੀ ਕਰਕੇ ਖਰੀਦ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ ਸੋਹਣੀ ਪੋਲੀ ਝੋਲੀ ਦੇ ਵਿੱਚ ਹੈ ਜੀ। ਸੋ ਦੋਸਤੋ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਹਨਾ ਜੀ?
हाँ जी, हाँ जी।
ਠੀਕ ਹੈ ਜੀ। ਵੀਹ ਦੀਆਂ ਵੀਹ ਮੋਹਰਾਂ ਦੀਆਂ ਝੋਟੀਆਂ ਜੀ ਸੇਲ ਆ, ਨਾਲ ਇੱਕ ਵੱਛੀ ਵਿਕਾਊ ਹੈ ਜੀ। ਕੋਈ ਵੀ ਵੀਰ ਚਾਹਵਾਨ ਹੋਵੇ ਖਰੀਦਣ ਲਈ ਤਾਂ ਉੱਤੇ ਨੰਬਰ ਵੀ ਚੱਲ ਰਿਹਾ ਹੈਗਾ ਸਕਰੀਨ ਦੇ ਉੱਤੇ। ਇੱਕ ਹੋਰ ਨੰਬਰ ਚੱਲ ਰਿਹਾ ਜੀ ਬਾਹਠ ਅੱਸੀ ਅੱਠ ਸੌ ਸੱਤ ਸੌ ਉਨਤਾਲੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।